ਹਾਂ, ਨਵਾਂ ਕਿਉਂ ਪੁਰਾਣਾ ਹੈ? ਉਹ ਤਾਂ ਫੁੱਫੜ ਦਾ ਬਸ ਚੁੱਪ ਹੀ ਕਰ ਜਾ ਤੂੰ।
ਗਿਣਤੀ ਸਹੀ ਹੋ ਜਾਂਦੀ। ਉਹ ਨਹੀਂ, ਗਿਣਤੀ ਸਹੀ ਹੋ ਜਾਂਦੀ ਹੈ ਨਾ ਫਿਰ।
10 ਹੀ ਹੋ ਜਾ ਯਾਰ, 6 ਕਬੂਤਰ ਰਹਿੰਦੇ ਆ।
10 ਇੱਕ ਉਹ ਆ ਗਿਆ, ਇੱਕ ਉਹ ਬੈਠਾ 12। ਮੈਂ ਗੁੱਗੀ ਵਾਲੇ ਦਾ ਗੱਲ ਦੂਜੇ ਦਾ ਬਹੁਤ ਸੱਤ ਇਹਨਾਂ ਦੇ ਆਪਣੇ।
12, ਚਾਰ ਕਬੂਤਰ ਰਹਿ ਗਏ ਯਾਰ।
ਮਾਰੀ ਰਿਕਾਰਡਿੰਗ। ਕੋਈ ਇੱਥੇ ਰਹਿੰਦਾ ਤੇ ਬਾਹਰ ਰਹਿੰਦਾ? ਆ ਜਾ ਬਾਈ।
ਦੋ ਰਹਿ ਗਏ।
ਬੋਲੀ ਕਿਹੜੇ ਕਿਹੜੇ ਰਹਿੰਦੇ ਆ?
ਕਾਂਤਾ ਰਮਾਣਾ।
ਉਹ ਪਿਆ ਵਿਚਾਲੇ ਲਾਲ ਦੇ ਪਿੰਜਰੇ ਵਾਲਾ, ਉਹੀ ਤਾਂ ਕਰਾਂ।
ਉਹ ਰੱਖੀ ਪਿਆ।
ਵੇਖ ਲਈਏ ਯਾਰ।
ਨਹੀਂ ਨਹੀਂ ਨਹੀਂ, ਇਹ ਤਾਂ
ਆਹਾ ਯਾਰ, ਆਹਾ।
ਆ ਉਹਨੇ ਨੀਲੇ ਵਾਲੀ ਕਹਿ ਗਿਆ। ਠੀਕ ਆ।
ਉਹ ਕਿਹੜਾ ਪਤਾ ਲੱਗਿਆ।
ਚਮਕੌਰ ਦੇ ਆਉਣਾ। ਸੇਵਕ ਚੀਦਾ।
ਉਹ ਪਿਆ ਬਾਈ।
ਰੰਗਲਾ।
ਹਰਦੀਪ ਕਿਲੀ। ਆਜੋ ਆਜੋ।
ਚੱਲ ਕੋਈ ਨੀ, ਖਾਂ ਬੋਲ। ਕੋਈ ਨੀ, 2 ਮਿੰਟ ਦਿੱਤੇ ਤੁਹਾਨੂੰ।
ਜੁਗਣਾ, ਜੁਗਣਾ ਜੋਧਪੁਰ ਆ, ਘੰਟ ਉੱਥੇ ਵਾਲੀ ਆ, ਦੋ ਆ ਤੇ ਨਾਲ ਹੀ ਰੈਂਕੂ ਦੂਰ ਕੋਟਾ ਦੇ।
ਠੀਕ ਹੈ ਜੀ।
ਗੋਰਾ ਸਿੰਘਾ ਆ ਪਈ ਨਾਲ ਹੀ ਇਹਦੇ। ਸੁਖਜਿੰਦਰ ਗਿਆ ਸਿੰਘ ਵਾਲਾ ਲਾਲ ਚੀਨਾ।
ਆਓ ਵੀ ਮੌਜੀ।
ਜੀਤ ਦੇ ਆਉਣਾ।
ਤੂਸਾ ਬੈਠੋ।
ਵਕੀਲ ਦੇ ਆਉਣਾ।
ਆ ਡੱਬਾ ਹੈ ਵਕੀਲ ਦੇ ਹੁਣ।
ਆ ਲਾਲ ਹਰੇ ਡੂਸੇ ਵਾਲਾ।
ਹੂੰ।
ਖੌਂਜੀ ਮੰਗੇ ਨਾ ਕਾਲੇ ਢਿੱਡ ਵਾਲੀ।
ਉਹ ਬੈਠੀ।
ਸਿੰਧੂ ਮਹਿਮਾ।
ਆ ਬਿਠਾ।
ਸੀਰਾ ਦੇਸੂ। ਰਵੀ ਗੋਨਿਆਣਾ। ਨੰਬਰਦਾਰ ਦੇ ਆਉਣਾ। ਆ ਨੰਬਰਦਾਰ ਦੇ ਆਉਣਾ।
ਆ ਨੰਬਰਦਾਰ ਦੇਉਣ ਆ ਗਿਆ ਲਖੀਰਾਂ ਵਾਲਾ।
ਸੁਖੀ ਦੇ ਆਉਣਾ। ਉਹ ਰਹਿ ਗਿਆ ਕੱਲਾ ਹਰਦੀਪ ਕਿਲੀ।
ਕੀ ਰਹਿ ਗਿਆ ਹੁਣ?
ਪੰਜ ਇੱਕ 8 1 ਤੇ ਨਹੀਂ ਵੱਜਣਾ, 5 ਮਿੰਟ ਮੂਟ ਤਾਂ ਦੂਰ ਦੀ ਗੱਲ ਬਾਈ। ਭਾਵੇਂ ਨਿੰਮੇ ਦਾ ਤੇ ਭਾਵੇਂ ਕਿਸੇ ਦਾ।
ਸਹੀ ਹੈ ਜੀ।
3 ਮਿੰਟ ਰਹਿ ਗਏ ਆ ਤਾਂ ਸਮਾਨ ਭਾਵੇਂ ਦੇਣ ਜਾਂ ਨਾ ਦੇਣ।
ਰੂਲ ਆਪਦਾ ਰੱਖੋ ਜਿਵੇਂ ਮਰਜ਼ੀ।
ਮੁੜ ਕੇ ਕਮੇਟੀਆਂ ਬਣੀਆਂ ਨਾਲ ਨਾ ਕਹਿ ਦੇਣਾ ਵੀ ਇਹਨਾਂ ਨੇ ਗਲਤ ਕਰਾਤਾ ਕਣੀ ਵੀ। ਮੁੰਡੇ ਲਿਆਉਣੇ ਆ ਉਹ ਕਿਲੀ ਵਾਲਿਆ।
ਆਪਣੀ ਖਿੱਚਣਾ ਆਪਣਾ ਬਾਹਰ।
ਕਿਲੀ ਵਾਲਾ ਆ ਪੂਰੇ ਹੋ ਗਏ। 3 5 7 8 9 10 11 12 13 14 15 ਤੇ 16।
ਹਾਂਜੀ। ਬਾਈ ਸਾਰੇ ਇਤਰਾਜ਼ ਕਰਦੇ ਆ, ਕਹਿੰਦੇ ਵੀ 1 ਮਿੰਟ ਦੇ ਉੱਤੇ ਕਬੂਤਰ ਨਹੀਂ ਛਡਾਉਣਾਗਾ। ਹਾਂ, ਜੇ ਦੂਜਾ ਦੇਣਾ ਤਾਂ ਉਹ ਮੇਰੇ ਕੋਲ ਹੈਗਾ, ਮੈਂ ਉਹ ਦੇ ਦੇਣਾ ਕਰਾਂ।
ਉਹ ਖੰਭ ਖਾ ਗਿਆ।
ਹੈ ਉਹੀ ਬਸ ਗੋਲੀਆਂ ਗੋਲੀਆਂ ਹੋਰ ਆਪਾਂ ਕਿ ਭੈਣ ਬੁੱਧੇ ਨੂੰ।
ਬਾਈ ਇੱਕ ਇਹ ਤਾਂ ਲਾਈ ਬਾਈ ਓਏ।
ਚੱਕ ਲਈਏ ਬਾਈ।
ਚੱਕੋ ਬਾਈ, ਇੱਕ ਇੱਕ ਬੰਦਾ ਹੀ ਆਇਓ ਤਾਂ। ਹਾਂ ਯਾਰ,
ਸੱਜਣਾ ਉਹ ਜਿਹਦਾ ਪਹੁੰਚ ਗਿਆ ਕੰਮ।
ਚਲੋ ਵੀ, ਚਲੋ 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 ਚਲੋ।
ਆ ਪੌੜੀ ਮਾੜੀ ਆ, ਇੱਕ ਇੱਕ ਬੰਦਾ ਹੀ ਆਇਓ ਬਾਈ।
ਉਧਰ ਬੈਂਦੀ ਉੱਥੇ।
ਰਵੀ ਓਏ।
ਕੀ ਹੋ ਗਿਆ ਓਏ?
ਕੋਠੇ ਤੇ ਆ ਜੇ ਤਾਂ ਆ ਗਿਆ, ਠੀਕ ਆ।
ਤਾਂ ਛੱਡਦੇ ਆ।
ਨਹੀਂ ਫਿਰ ਚਲ ਬੋਲ ਹੁਣ ਕੰਮ।
ਪਿੰਡ ਬੁਰਜ ਬਾਈ ਦੁਸਰੋਡੀ ਆ ਜੀ।
ਆ ਜਾ, ਆ ਜਾ, ਚੱਲ ਯਾਰ, ਆ ਜਾ।
ਆਪਣਾ ਬੈਠਾ।
ਪਿੰਡਾ ਕਿਉਂ ਨਹੀਂ ਗਾ?
ਇੱਕ ਤੇ ਕੋਈ ਕਰਾਉਣਾ, ਅੱਠ ਤੇ ਕੋਈ ਆ ਵਾਲੀ ਗੱਲ ਨਹੀਂ ਲਿਆ ਮੇਰੀ ਵੀ ਬਹੁਤ।
ਨਹੀਂ, ਜਿਹੜਾ ਅਗਲੇ ਰੂਲ ਰੱਖਾ ਆਪਦਾ ਰੂਲ ਰੱਖਾ, ਆਪਾਂ ਚਾਹ ਦਾਂਗੇ।
2 ਮਿੰਟ ਰਹਿ ਗਏ।
ਹੂੰ।
ਮਾੜੇ ਹੌਲੀ ਕਰਕੇ ਪੌੜੀਆਂ ਦੇ ਮਾੜੇ।
ਹੂੰ। ਤਾਂ ਤੋਂ ਮਾਰਿਆ।
ਲਿਓ ਵੀ ਲਿਓ, 1 ਮਿੰਟ ਹੀ ਰਹਿ ਗਿਆ।
ਹੁਣ ਲਵਾ ਦੋ ਇੱਧਰ ਕਿਤੇ ਚੱਕ ਲੈ ਚੱਕ ਲੈ ਕਰੀ ਜਾਂਦੇ ਇੱਧਰ ਕਿਤੇ।